ਰੱਖਣਾ ਪਿਆ ਮੁੰਡਾ ਹਿੱਕ ਦਾ ਤਵੀਤ ਬਣਾ ਕੇ।
ਸਈਓ ਨੀ ਮੈਨੂੰ ਰੱਖਣਾ ਪਿਆ ਮੁੰਡਾ ਹਿੱਕ ਦਾ
ਤਵੀਤ ਬਣਾ ਕੇ।
ਸਈਓ ਨੀ ਮੈਨੂੰ ਰੱਖਣਾ ਪਿਆ ਮੁੰਡਾ ਹਿੱਕ ਦਾ ਤਵੀਤ ਬਣਾ ਕੇ।
ਭਾਬੀ ਚੁੰਨੀ ਲਾ ਦੇ ਨੇ ਦਰੀਏ ਜੱਗ ਜਹਾਨੋਂ, ਬਈ ਸੱਚਿਆਂ ਬੰਦਿਆਂ ਨੂੰ ਲੱਗਣ ਤੂੰ ਤਾਂ ਉੱਡ ਗਿਆ ਭੌਰ ਜਹਾਨੋਂ, ਪਿਆਰੀ ਤੂੰ ਲੱਗਦੀ।
ਕੇਰਾਂ ਬੋਲ ਜਵਾਨੋ
ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋ
ਪਿਆਰੀ ਤੂੰ ਲੱਗਦੀ, ਕੇਰਾਂ ਬੋਲ ਜਵਾਨੋ ਪਿਆਰੀ ਤੂੰ ਲੱਗਦੀ।
ਬਿਨਾਂ ਪੁੱਛੇ, ਬਿਨਾਂ ਇਸ਼ਾਰੇ ਤੋਂ, ਬਿਨਾਂ ਨਿਗਾਹ
ਬੁੱਲ ਪਤਾਸੇ, ਦੰਦ ਕੌਡੀਆਂ, ਬੁੱਲ ਪਤਾਸੇ, ਗੋਲ ਮੋਲ ਜਿਹਾ ਚਿਹਰਾ ਤੇਰੇ ਮੁਖੜੇ ਤੇ। ਡੋਲ
ਗਿਆ ਦਿਲ ਮੇਰਾ ਤੇਰੇ ਮੁਖੜੇ ਤੇ।
ਡੋਲ ਗਿਆ ਮਨ ਮੇਰਾ ਤੇਰੇ ਮੁਖੜੇ ਤੇ, ਡੋਲ ਗਿਆ ਮਨ ਮੇਰਾ ਤੇਰੇ ਮੁਖੜੇ ਤੇ, ਡੋਲ ਗਿਆ ਮਨ ਮੇਰਾ ਤੇਰੇ।
ਰੋਟੀ ਤਾਂ ਖਾਂਦਾ ਚੌਂਕੇ ਤੇ ਬਹਿ ਕੇ, ਰੋਟੀ ਤਾਂ ਖਾਂਦਾ ਚੌਂਕੇ ਤੇ ਬਹਿ ਕੇ, ਪਾਣੀ
ਪੀਂਦਾ ਦਬਕੇ ਤੋਂ ਡਰਦਾ ਨੀ, ਡਰਦਾ ਮੇਰੇ ਦਬਕੇ ਤੋਂ ਡਰਦਾ ਨੀ, ਮੇਰੇ ਦਬਕੇ ਤੋਂ, ਮੇਰੇ ਦਬਕੇ ਤੋਂ।
ਗੋਡਾ ਬੜਾ ਰੌਲਾ।
ਹਾਂ, ਡਰਦਾ।